ਆਉਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਗਿਆ ਹੈ, ਜਿੱਥੇ ਪਹਿਲਾਂ ਪੰਜਾਬ ਸਰਕਾਰ ਬਹੁਤ ਸਾਰੇ ਫੈਸਲੇ ਲੈ ਲੈਂਦੀ ਹੈ, ਪਰ ਮੁੜ ਤੋਂ ਆਪਣੇ ਫੈਸਲੇ ਤੋਂ U Turn ਵੀ ਲੈ ਲੈਂਦੀ ਹੈ, ਜਿਸ ਤੇ ਵਿਰੋਧੀ ਲਗਾਤਾਰ ਆਪ ਸਰਕਾਰ ਨੂੰ ਘੇਰਦੇ ਵੀ ਨੇ। ਹਾਲ ਹੀ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਅਜਿਹਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਕਿਸਾਨਾਂ ਨੇ ਆਪ ਸਰਕਾਰ ਦਾ ਜੰਮ ਕੇ ਵਿਰੋਧ ਕੀਤਾ ਅਤੇ ਵਿਰੋਧੀਆਂ ਨੇ ਵੀ ਆਪ ਸਰਕਾਰ ਤੇ ਜੰਮ ਕੇ ਤੰਜ ਵੀ ਕਸੇ। ਇਸ ਮਾਮਲੇ ਦੇ ਵਿੱਚ ਕਿਸਾਨ ਆਗੂਆਂ ਨੇ ਵੀ ਪੰਜਾਬ ਸਰਕਾਰ ਨੂੰ ਅਲਟੀਮੇਟਮ ਦੇ ਦਿੱਤਾ ਹੈ, ਜਿੱਥੇ ਕਿਸਾਨ ਆਗੂਆਂ ਨੇ ਕਿਹਾ ਕਿ ਹਾਲ ਹੀ 'ਚ ਸਰਕਾਰ ਨੇ ਕਈ ਮੰਡੀਆਂ ਨੂੰ ਖਤਮ ਕਰਕੇ ਕਣਕ ਦੀ ਫਸਲ ਨੂੰ ਸਿੱਧੇ ਸਾਈਲੋ 'ਚ ਲਿਜਾਣ ਦੇ ਹੁਕਮ ਜਾਰੀ ਕੀਤੇ ਨੇ, ਜੋ ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਪਿਛਲੇ ਦਰਵਾਜ਼ੇ ਰਾਹੀਂ ਦੁਬਾਰਾ ਲਾਗੂ ਕਰਨ ਵਾਂਗ ਹੈ। ਹਾਲਾਂਕਿ ਲੋਕ ਰੋਹ ਕਾਰਨ ਪੰਜਾਬ ਸਰਕਾਰ ਨੇ ਸਾਈਲੋ 'ਚ ਫਸਲ ਲਿਜਾਣ ਦਾ ਫੈਸਲਾ ਵਾਪਸ ਲੈ ਲਿਆ।
उसने लगभग 30 केंद्र के इशारों के ऊपर पंजाब गवर्नमेंट कर रही है कि मंडियों को खत्म करने का एक प्रयास हो रहा है सैलोज के माध्यम से। ਅਸੀਂ ਅੱਜ ਹਜੇ ਕਣਕਾਂ ਖੜੀਆਂ ਨੇ, ਅਸੀਂ ਕਿਸਾਨਾਂ ਨੂੰ ਸਾਡੀ ਕੋਸ਼ਿਸ਼ ਹੈ ਕਿ ਸਮਝਾਵਾਂਗੇ ਕਿ ਦੋਸਤੋ, ਇਹ ਉਹੀ ਕੰਮ ਹੋ ਰਿਹਾ ਹੈ ਜਿਹਦੀ ਖਾਤਰ ਪੂਰਾ ਦੇਸ਼ ਇੱਕ ਸਾਲ 13 ਮਹੀਨੇ ਪੂਰੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਲੜਿਆ ਹੈ। ਮੰਡੀਆਂ ਖਤਮ ਕਰਨ ਵਾਸਤੇ ਉਹ ਕਾਨੂੰਨ ਆਏ ਸੀ ਔਰ ਇਹਦੇ ਰਾਹੀਂ ਵੀ ਮੰਡੀਆਂ ਖਤਮ ਕੀਤੀਆਂ ਜਾ ਰਹੀਆਂ ਨੇ। ਸੋ ਅਸੀਂ ਸਮਝਾਉਣ ਦੇ ਵਿੱਚ ਸਫਲ ਹੋਵਾਂਗੇ, ਵਾਹਿਗੁਰੂ ਕਿਰਪਾ ਕਰੇ, ਤਾਂ ਹੀ ਐਡਵਾਂਸ ਸ਼ੁਰੂ ਕੀਤਾ ਪ੍ਰੋਗਰਾਮ ਕਿ ਕੱਲੇ ਕੱਲੇ ਕਿਸਾਨ ਤੱਕ ਅਸੀਂ ਲੈ ਕੇ ਜਾਵਾਂਗੇ। ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਵੀ ਅਸੀਂ ਅਪੀਲ ਕਰਦੇ ਹਾਂ ਹਰ ਇੱਕ ਕਿਸਾਨ ਨੂੰ ਕਿ ਇਹਨੂੰ ਥੋੜੀ ਜਿਹੀ ਗੱਲ ਦਾ ਲਾਲਚ ਨਾ ਮੰਨ ਲਿਓ ਕਿ ਮੇਰਾ ਛੇਤੀ ਕੰਮ ਛੁੱਟ ਗਿਆ ਖਹਿੜਾ, ਮੇਰਾ ਕੰਮ ਨਿਬੜ ਗਿਆ, ਉੱਥੇ ਕੋਈ ਸ਼ਾਇਦ ਮੈਨੂੰ ਕੋਈ ਫਾਇਦਾ ਹੋ ਜੇ। ਵੱਡਾ ਨੁਕਸਾਨ ਇਹ ਹੋਣਾ ਕਿ ਆਪਣੀਆਂ ਮੰਡੀਆਂ ਖਤਮ ਹੋਣਗੀਆਂ, ਮੰਡੀਆਂ ਖਤਮ ਹੋਈਆਂ ਤੇ ਐਫਸੀਆਈ ਖਤਮ ਹੋਏਗੀ, ਐਫਸੀਆਈ ਖਤਮ ਹੋਈ ਤਾਂ ਤੁਹਾਡਾ ਹਾਲ ਵੀ ਯੂਪੀ ਤੇ ਬਿਹਾਰ ਵਾਲਾ ਹੋਣਾ ਹੈ। ਇਹ ਸਰਕਾਰ ਨੂੰ ਤੁਹਾਡੇ ਮਾਧਿਅਮ ਤੋਂ ਇੱਕ ਮੈਸੇਜ ਹੈ ਕਿ ਸਰਕਾਰ ਇਹਨਾਂ ਗੱਲਾਂ ਤੋਂ ਵਾਪਸ ਹਟੇ, ਇਹ ਗੱਲਾਂ ਨਾ ਕਰੇ। ਸਾਡੀਆਂ ਅਸੀਂ ਕੋਈ ਜ਼ਰੂਰੀ ਹੁੰਦਾ ਵੀ ਅਸੀਂ ਰੇਲ ਦੀ ਪਟੜੀ ਤੇ ਬੈਠਣਾ ਹੈ? ਸਾਡੇ ਨੌਜਵਾਨ ਰਿਹਾ ਕਰ ਦੇਣ, ਇਹ ਸੈਲੋ ਵਾਲਾ ਫੈਸਲਾ ਵਾਪਸ ਲੈ ਲੇ ਸਰਕਾਰ, ਗੱਲ ਮੁੱਕੀ।
ਕਿਸਾਨ ਆਗੂਆਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਨੇ ਵੀ ਆਪ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਪੰਜਾਬ ਦਾ ਦਹਾਕਿਆਂ ਤੋਂ ਚੱਲਦਾ ਮੰਡੀ ਸਿਸਟਮ ਬੰਦ ਕਰਨ ਜਾ ਰਹੀ ਹੈ। ਬਹੁਤ ਅਫਸੋਸ ਦੀ ਗੱਲ ਹੈ ਕਿ ਪਹਿਲਾਂ ਇਹ ਸਭ ਕੇਂਦਰ ਸਰਕਾਰ ਕਾਲੇ ਖੇਤੀ ਕਾਨੂੰਨ ਰਾਹੀਂ ਕਰ ਰਹੀ ਸੀ ਤੇ ਹੁਣ ਉਸੇ ਨਕਸ਼ੇ ਕਦਮ ਤੇ ਭਗਵੰਤ ਮਾਨ ਸਰਕਾਰ ਚੱਲ ਰਹੀ ਹੈ। ਮੰਡੀ ਬੰਦ ਕਰਨ ਨਾਲ ਜਿੱਥੇ ਕਿਸਾਨਾਂ ਲਈ ਖੱਜਲ ਖੁਆਰੀ ਵਧੇਗੀ, ਉੱਥੇ ਹੀ ਗਰੀਬ ਖੇਤ ਮਜ਼ਦੂਰ ਨੂੰ ਰੁਜ਼ਗਾਰ ਵੀ ਬੰਦ ਹੋ ਜਾਵੇਗਾ। ਆਓ ਸਾਰੇ ਮਿਲ ਕੇ ਇਹ ਧੱਕਾਸ਼ਾਹੀ ਖਿਲਾਫ ਆਵਾਜ਼ ਬੁਲੰਦ ਕਰੀਏ ਅਤੇ ਅੰਨਦਾਤਾ ਨੂੰ ਬਚਾਈਏ। ਇਸ ਤੋਂ ਬਾਅਦ ਕਿਸਾਨਾਂ ਦੇ ਮੁੱਦੇ ਦੇ ਉੱਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵੇ ਨੇ ਵੀ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਹੋਏ ਕਿਹਾ ਕਿ ਪੰਜਾਬ ਦੀ ਆਪ ਸਰਕਾਰ ਨੇ ਇੱਕ ਹੋਰ U Turn ਲਿਆ। ਇਸ ਨੇ ਕੁੰਭਕਰਨ ਦੀ ਨੀਂਦ ਤੋਂ ਜਾਗਦਿਆਂ ਪੰਜਾਬ ਦੇ 9 ਜ਼ਿਲ੍ਹਿਆਂ ਵਿੱਚ 11 ਕਾਰਪੋਰੇਟ ਸਾਈਲੋ ਨੂੰ ਕਣਕ ਖਰੀਦ ਕੇਂਦਰ ਐਲਾਨਣ ਸੰਬੰਧੀ ਨੋਟੀਫਿਕੇਸ਼ਨ ਵਾਪਸ ਲੈ ਲਿਆ।
ਕਿਸਾਨਾਂ ਨੇ ਇਸ ਦੇ ਖਿਲਾਫ ਦਿੱਲੀ ਦੀ ਸਰਹੱਦਾਂ ਤੇ ਇੱਕ ਸਾਲ ਲੰਮਾ ਪ੍ਰਦਰਸ਼ਨ ਕੀਤਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਬਾਰੇ ਘੱਟੋ-ਘੱਟ ਚਿੰਤਤ ਹੈ ਅਤੇ ਹੁਣ ਵੀ ਕਣਕ ਦੀ ਖਰੀਦ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਹਰੀ ਝੰਡੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।